ਜਾਂ ਤਾਂ ਬੰਦਾ ਕਿਸੇ ਵੀ ਕੰਮ ਨੂੰ ਸ਼ੌਂਕ ਨਾਲ ਕਰਦਾ, ਚਾਅ ਨਾਲ ਕਰਦਾ, ਜਾਂ ਪਿਆਰ ਨਾਲ ਕਰਦਾ। ਪਿਆਰ ਹੁੰਦਾ, ਪ੍ਰੇਮ ਹੁੰਦਾ, ਖਿੱਚ ਹੁੰਦੀ ਹੈ। ਜਾਂ ਹੁੰਦਾ ਲਾਲਚ, ਵੀ ਬੰਦਾ ਕਿਸੇ ਵੀ ਕੰਮ ਨੂੰ ਨਿਭਾ ਰਿਹਾ, ਉਹ ਲਾਲਚ ਨਾਲ ਕਰ ਰਿਹਾ। ਤੇ ਜਾਂ ਹੁੰਦਾ ਡੰਡੇ ਨਾਲ, ਡਰ ਨਾਲ। ਹੁਣ ਕਈ ਬੱਚੇ ਪੜ੍ਹਾਈ ਕਰਦੇ ਸ਼ੌਂਕ ਨਾਲ, ਕਈ ਬੱਚੇ ਪੜ੍ਹਾਈ ਸ਼ੌਂਕ ਨਾਲ ਕਰਦੇ ਆ, ਚਾਅ ਨਾਲ ਕਰਦੇ ਆ, ਤੇ ਕਈਆਂ ਨੂੰ ਡੰਡੇ ਨਾਲ ਪੜ੍ਹਾਉਣੀ ਪੈਂਦੀ ਹੈ, ਡੰਡੇ ਨਾਲ ਸਕੂਲ ਭੇਜਣਾ ਪੈਂਦਾ, ਡੰਡੇ ਨਾਲ ਹੀ ਡੰਡਾ ਚੱਕ ਕੇ ਉਹਨਾਂ ਨੂੰ ਕਿਤਾਬ ਚੁਕਾਉਣੀ ਪੈਂਦੀ ਹੈ। ਤੇ ਕੋਈ ਲਾਲਚ, ਬਸ ਕਿਸੇ ਨੂੰ ਕੋਈ ਲਾਲਚ ਦੇ ਦਿੰਦੇ ਵੀ ਜੇ ਤੂੰ ਪਾਸ ਹੋ ਗਿਆ ਤੈਨੂੰ ਵੱਡਾ ਸਾਈਕਲ ਲੈ ਕੇ ਦੇਵਾਂਗੇ। ਕਿਸੇ ਨੂੰ ਆਪਾਂ ਲਾਲਚ ਦਿੰਦੇ ਆ, ਤਰੀਕਾ ਹੁੰਦਾ। ਜਿਵੇਂ ਬਾਬੇ ਫਰੀਦ ਨੂੰ ਲਾਲਚ ਦਿੱਤਾ ਬਾਬੇ ਫਰੀਦ ਦੀ ਮਾਂ ਨੇ ਕਿ ਪੁੱਤ ਜੇ ਅੱਲਾ ਦੀ ਨਮਾਜ਼ ਅਦਾ ਕਰੇਗਾ, ਰੱਬ ਦਾ ਨਾਮ ਲਏਗਾ, ਤੇ ਤੈਨੂੰ ਕੁਝ ਖਾਣ ਪੀਣ ਨੂੰ ਮਿੱਠੀਆਂ ਚੀਜ਼ਾਂ ਮਿਲਣਗੀਆਂ। ਤੇ ਉਹ ਲਾਲਚ ਬੱਚਾ ਕਰਨ ਲੱਗ ਗਿਆ। ਹੁਣ ਇਹ ਤੁਸੀਂ ਸੋਚਣਾ ਵੀ ਰੱਬ ਦੀ ਭਗਤੀ, ਰੱਬ ਨਾਲ ਪ੍ਰੇਮ ਬਣਾਉਣਾ ਜਿਹੜਾ, ਉਹ ਕਿਵੇਂ ਬਣਾਉਣਾ? ਸ਼ੌਂਕ ਨਾਲ, ਲਾਲਚ ਨਾਲ ਜਾਂ ਡੰਡੇ ਨਾਲ? ਤੇ ਤੁਰਨਾ ਤਾਂ ਪੈਣੀ ਹੈ ਇਸ ਰਸਤੇ ਤੇ। ਇਹ ਕੰਮ ਹੀ ਇਹ ਹੈ, ਮੇਨ ਕੰਮ ਹੀ ਇਹ ਕਰਨਾ ਹੈ ਅਸੀਂ। ਬਾਕੀ ਤਾਂ ਫਾਲਤੂ ਦੇ ਅਵਰੇ ਕਾਜ ਹੈ। ਬਾਣੀ ਕਹਿੰਦੀ ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਲਯੁਗ ਦਾ ਐਸਾ ਸਮਾਂ ਹੈ ਕਿ ਐਸੀ ਹਵਾ ਚੱਲੀ ਹੈ ਕਿ ਬੰਦੇ ਨੂੰ ਇਹ ਨਹੀਂ ਪਤਾ ਵੀ ਮੈਂ ਕਰਨਾ ਕੀ ਹੈ, ਮੈਂ ਕਰਨ ਕੀ ਆਇਆ ਤੇ ਕਰੀ ਕੀ ਜਾਣਾ। ਆਓ ਸੁਖਮਨੀ ਸਾਹਿਬ ਦੀ ਬਾਣੀ ਵਿੱਚੋਂ ਆਪਾਂ ਤੁਕ ਲੈਨੇ ਆ ਤੇ ਇਹਦੀ ਵਿਚਾਰ ਕਰਦੇ ਆਂ। ਪਹਿਲਾਂ ਆਪਾਂ ਗਾ ਕੇ ਪੜ੍ਹੀਏ। ਤੁਸੀਂ ਘਰਾਂ 'ਚ ਜਿੰਨੇ ਸੁਖਮਨੀ ਸਾਹਿਬ ਪੜ੍ਹਦੇ ਹੋ ਤੁਹਾਡੇ ਲਈ ਸੌਖਾ ਹੈ। ਜਿਹੜੇ ਤਾਂ ਪੜ੍ਹਦੇ ਰਹਿੰਦੇ ਆ, ਜਿਹੜੇ ਸੁਣਦੇ ਰਹਿੰਦੇ, ਪੜ੍ਹਿਓ ਪਿਆਰ ਵਿੱਚ। ਬਿਰਥੀ ਸਾਕਤ ਕੀ ਆਰਜਾ, ਬਿਰਥੀ ਸਾਕਤ ਕੀ ਆਰਜਾ, ਬਿਰਥੀ ਸਾਕਤ ਕੀ। ਸਾਚ ਬਿਨਾ ਕਹਿ ਹੋਵਤ ਸੂਚਾ, ਸਾਚ ਬਿਨਾ ਕਹਿ ਹੋਵਤ ਸੂਚਾ, ਸਾਚ। ਬਿਰਥਾ ਨਾਮ ਬਿਨਾ ਤਨ ਅੰਧ, ਬਿਰਥਾ ਨਾਮ ਬਿਨਾ ਤਨ ਅੰਧ, ਬਿਰਥਾ। ਮੁਖ ਆਵਤ ਤਾ ਕੈ ਦੁਰਗੰਧ, ਮੁਖ ਆਵਤ ਤਾ ਕੈ ਦੁਰਗੰਧ, ਮੁਖ ਆਵਤ।
ਆਓ ਸਮਝੀਏ, ਮਹਾਰਾਜ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਕਹਿੰਦੇ ਵੀ ਜਿਹੜਾ ਸਾਕਤ ਹੁੰਦਾ ਨਾ, ਮਾੜਾ ਬੰਦਾ, ਉਹਦੀ ਆਰਜਾ, ਉਹਦੀ ਉਮਰ ਅਜਾਈਂ ਲੰਘ ਜਾਂਦੀ ਹੈ, ਵਿਅਰਥ, ਕਿਸੇ ਕੰਮ ਨਹੀਂ। ਵੀ ਮੰਨ ਲਓ ਕੰਪਨੀ ਨੇ ਕੋਈ ਨਵੀਂ ਗੱਡੀ ਤਿਆਰ ਕੀਤੀ ਤੇ ਸ਼ੋਅਰੂਮ 'ਚ ਖੜੀ ਰਹੀ, ਖੜੀ ਖੜੀ ਗਲ ਗਈ ਬਸ। ਉਵੇਂ ਸਾਕਤ ਬੰਦੇ ਦੀ ਉਮਰ ਹੁੰਦੀ ਹੈ, ਬਿਰਥੀ ਸਾਕਤ ਕੀ ਆਰਜਾ। ਆਰਜਾ ਦਾ ਭਾਵ ਉਮਰ। ਹੁਣ ਕਹਿੰਦੇ ਸਾਚ ਬਿਨਾ ਕਹਿ ਹੋਵਤ ਸੂਚਾ। ਰੱਬ ਨਾਲੋਂ ਟੁੱਟੇ ਹੋਏ ਬੰਦੇ ਦੀ ਜ਼ਿੰਦਗੀ ਜਦੋਂ ਝੂਠ 'ਚ ਅਜਾਈਂ ਲੰਘਦੀ ਹੈ, ਕਹਿੰਦੇ ਸੱਚ ਤੋਂ ਬਿਨਾ ਉਹ ਸੁੱਚਾ ਹੋ ਹੀ ਨਹੀਂ ਸਕਦਾ। ਕਹਿੰਦੇ ਬਿਰਥਾ ਨਾਮ ਬਿਨਾ ਤਨ ਅੰਧ। ਕਹਿੰਦੇ ਸਾਕਤ ਬੰਦੇ ਦਾ, ਅੰਨ੍ਹੇ ਦਾ ਸਰੀਰ ਹੈ ਜਿਹੜਾ, ਕਹਿੰਦੇ ਉਹ ਕਿਸੇ ਕੰਮ ਦਾ ਹੀ ਨਹੀਂ। ਨਾਮ ਤੋਂ ਬਿਨਾ ਤਾਂ ਕਹਿੰਦੇ ਅੰਨ੍ਹਾ ਸਮਝੋ, ਨਾਮ ਹੀ ਅੱਖਾਂ ਹੈ ਸਾਡੀਆਂ। ਹੁਣ ਜਿਹੜੀ ਅਗਲੀ ਤੁਕ ਕਹੀ, ਕਹਿੰਦੇ ਮੁਖ ਆਵਤ ਤਾਕੈ ਦੁਰਗੰਧ। ਮੁਖ, ਮੂੰਹ ਚੋਂ ਆਵੈ ਤਾਕੈ ਦੁਰਗੰਧ। ਇਹ ਦੁਰਗੰਧ ਕਿਹੜੀ ਦੀ ਗੱਲ ਹੋ ਰਹੀ ਹੈ? ਨਿੰਦਿਆ ਰੂਪੀ ਦੁਰਗੰਧ। ਆਖੋ ਸਤਨਾਮ। ਹੁਣ ਇੱਥੇ ਬਹੁਤ ਬਰੀਕ ਬਚਨ ਹੈ, ਸੁਣਿਓ। ਮਹਾਰਾਜ ਕਹਿੰਦੇ ਕਾਮੀ ਵੀ ਬਖਸ਼ਿਆ ਜਾਊ, ਕ੍ਰੋਧੀ ਵੀ ਬਖਸ਼ਿਆ ਜਾਊ, ਹੰਕਾਰੀ ਮੋਹ 'ਚ ਫਸਿਆ ਵੀ ਬਖਸ਼ਿਆ ਜਾਊ, ਲੋਭੀ ਵੀ ਬਖਸ਼ਿਆ ਜਾਊ। ਕਹਿੰਦੇ ਇੱਕ ਹੈ ਜਿਹਨੂੰ ਬਹੁਤ ਔਖਾ ਬਖਸ਼ਾਂਗੇ। ਇੱਕ ਬੰਦਾ ਬਹੁਤ ਔਖਾ ਬਖਸ਼ਿਆ ਜਾਊ, ਉਹ ਕਿਹੜਾ? ਉਹ ਨਿੰਦਕ। ਆਖੋ ਸਤਨਾਮ। ਨਿੰਦਕ ਬਖਸ਼ਣਾ ਬਹੁਤ ਔਖਾ ਹੈ, ਈਰਖਾਲੂ ਬਖਸ਼ਣਾ ਬਹੁਤ ਔਖਾ ਹੈ। ਇਹ ਤਾਂ ਕਹਿੰਦੇ ਛੋਟੇ ਬਹੁਤ ਹੈ। ਜਿੰਨਾ ਕਰੜਾ ਭਿਆਨਕ ਨਿੰਦਕ ਹੁੰਦਾ ਤੇ ਈਰਖਾਲੂ ਹੁੰਦਾ, ਓਨਾ ਕੋਈ ਨਹੀਂ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨਾਲ ਈਰਖਾ ਸੀ, ਤਾਂ ਹੀ ਤੱਤੀ ਤਵੀ ਤੇ ਬਹਾਇਆ ਨਾ। ਹੋਰ ਗੁਰੂ ਅਰਜਨ ਦੇਵ ਜੀ ਨੇ ਕੁਝ ਮਾੜਾ ਥੋੜੀ ਕੀਤਾ ਸੀ। ਇੱਥੇ ਕਿ ਮੁਖ ਆਵਤ ਤਾ ਕੈ ਦੁਰਗੰਧ, ਉਹਦੇ ਮੂੰਹ ਵਿੱਚੋਂ ਨਿੰਦਿਆ ਰੂਪੀ ਮੁਸ਼ਕ ਆਉਂਦੀ ਹੈ, ਨਿੰਦਿਆ ਰੂਪੀ ਮੁਸ਼ਕ। ਤੇ ਬਸ ਜਿਹੜਾ ਰੱਬ ਦੇ ਘਰ ਦੀ ਗੱਲ ਕਰੇ, ਜਿਹੜਾ ਇਨਸਾਨੀਅਤ ਦੀ ਗੱਲ ਕਰੇ, ਉਹ ਕੀ ਹੁੰਦਾ? ਉਹਦੇ ਮੂੰਹ ਚੋਂ ਫੁੱਲ ਕਿਰਦੇ ਐ, ਉਹਦੇ ਮੂੰਹ ਚੋਂ ਸੁਗੰਧੀ ਆਉਂਦੀ ਹੈ, ਇਹੀ ਸੁਗੰਧੀ ਹੈ। ਬਸ ਸਮਝ ਲਓ ਜਿਹੜਾ ਤੁਹਾਡੇ ਕੋਲ ਆ ਕੇ ਬੈਠ ਕੇ ਪਰਾਈ ਨਿੰਦਿਆ ਕਰੇ, ਸਮਝ ਲਓ ਇਹਦੇ ਮੂੰਹ ਚੋਂ ਮੁਸ਼ਕ ਆਉਂਦੀ ਹੈ। ਇਹ ਲੋਕਾਂ ਦੀ ਪਰਾਈ ਨਿੰਦਿਆ ਕਰ ਰਿਹਾ ਹੈ, ਦੁਰਗੰਧ ਛੱਡ ਰਿਹਾ ਹੈ ਤੁਹਾਡੇ ਕੋਲ, ਤੇ ਅਸੀਂ ਉਸ ਦੁਰਗੰਧ ਨੂੰ ਮਾਣ ਰਹੇ ਹਾਂ। ਸਾਡੀ ਤਰਾਸਦੀ ਇਹ ਹੈ ਵੀ ਅਸੀਂ ਉਸ ਨੂੰ ਮਾਣ ਰਹੇ ਹਾਂ, ਮਾਣਨਾ ਨਹੀਂ ਉਸ ਚੀਜ਼ ਨੂੰ, ਟੋਕਣਾ ਹੈ ਉੱਥੇ। ਉਹਨੂੰ ਕਹਿ ਭਾਈ ਜੇ ਰੱਬ ਦੇ ਨਾਮ ਦੀ ਗੱਲ ਕਰਨੀ ਹੈ ਤਾਂ ਸੁਣਾ, ਰੱਬ ਦੇ ਘਰ ਦੀ ਗੱਲ ਆਉਂਦੀ ਹੈ, ਕਿਸੇ ਨੂੰ ਨਹੀਂ ਆਉਂਦੀ। ਰਹੋ ਵਿਚਾਰ, ਇੱਕ ਮਲੂਕਾ ਹੋਇਆ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ ਵੇਲੇ, ਤੇ ਮਲੂਕਾ ਮਹਾਰਾਜ ਦੀ ਨਿੰਦਿਆ ਬਹੁਤ ਕਰਦਾ ਸੀ।
ਜਿੱਥੇ ਬੈਠਣਾ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਖਿਲਾਫ ਬੋਲਣਾ, ਹਰ ਵਕਤ ਮਾੜਾ ਹੀ ਬੋਲੀ ਜਾਣਾ ਜਿੱਥੇ ਜਾਣਾ, ਕਿਉਂਕਿ ਸੜਿਆ ਪਿਆ ਸੀ ਨਾ ਅੰਦਰੋਂ। ਜਿਹਦੇ ਅਸੀਂ ਵਿਰੋਧੀ ਹੋਈਏ ਤੇ ਵਿਰੋਧੀ ਬੰਦਾ ਉਹ ਫਿਰ ਪੂਰਾ ਇੱਕ ਦੀਆਂ ਚਾਰ ਬਣਾ ਕੇ ਦੱਸਦਾ, ਵਧਾ ਚੜਾ ਕੇ ਦੱਸਦਾ, ਥੋੜੀ ਜੀ ਗੱਲ ਹੋਵੇ ਉਹਨੂੰ ਮਸਾਲਾ ਲਾ ਲਾ ਕੇ ਦੱਸਦਾ। ਨਿੰਦਿਆ ਜੋ ਕਰਨੀ ਹੈ, ਈਰਖਾ ਜੋ ਹੈ, ਬਦਨਾਮ ਜੋ ਕਰਨਾ ਹੈ। ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਖਿਲਾਫ ਉਹਨੇ ਨਿੰਦਿਆ, ਚੁਗਲੀ, ਈਰਖਾ, ਦਵੈਸ਼, ਸਾੜਾ ਕੱਢਣਾ ਲੋਕਾਂ 'ਚ ਬੈਠ ਕੇ, ਜਿੱਥੇ ਬੈਠਣਾ ਗੁਰੂ ਸਾਹਿਬ ਦੇ ਖਿਲਾਫ। ਸਮਾਂ ਬੀਤਿਆ, ਸਮਾਂ ਬੀਤਦਾ ਗਿਆ ਤੇ ਉਹਨੂੰ ਦੌਰਾ ਪੈਣ ਲੱਗ ਗਿਆ ਮਿਰਗੀ ਦਾ, ਬਹੁਤ ਭਿਆਨਕ ਦੌਰਾ ਪੈਣਾ, ਇੱਕ ਇੱਕ ਘੰਟਾ ਦੌਰਾ ਪਿਆ ਰਹਿਣਾ, ਬੁਰੇ ਹਾਲ। ਉਹ ਕਿਸੇ ਨੇ ਕਿਹਾ ਗੁਰੂ ਦੀ ਨਿੰਦਿਆ ਕਰਦਾ ਹੈ, ਗੁਰੂ ਕੋਲ ਜਾ ਮਾਫੀ ਮੰਗ, ਗੁਰੂ ਬਖਸ਼ੂਗਾ ਤੈਨੂੰ। ਆਖਰਕਾਰ ਦੁਖੀ ਹੋਇਆ ਚਲਿਆ ਗਿਆ। ਜਦੋਂ ਗਿਆ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਜਾ ਕੇ ਮੱਥਾ ਟੇਕਿਆ, ਮਾਫੀ ਮੰਗੀ, ਮਹਾਰਾਜ ਮੈਨੂੰ ਦੌਰਾ ਪੈਂਦਾ, ਕਿਰਪਾ ਕਰੋ। ਸੱਚੇ ਪਾਤਸ਼ਾਹ ਨੇ ਚਿਹਰਾ ਵੇਖ ਲਿਆ, ਅੰਦਾਜ਼ਾ ਲਾ ਲਿਆ ਚਿਹਰੇ ਤੋਂ ਹੀ, ਸ਼ਰਾਬ ਪੀਣਾ? ਹਾਂ ਮਹਾਰਾਜ ਰੋਜ਼ ਪੀਣਾ ਹੈ। ਲੈ ਫਿਰ ਸਾਡਾ ਬਚਨ ਮੰਨੇਗਾ? ਹਾਂ ਮਹਾਰਾਜ। ਸ਼ਰਾਬ ਪੀਣੀ ਛੱਡ ਦੇ, ਕੋਈ ਗੱਲ ਨਹੀਂ, ਤੈਨੂੰ ਦੌਰਾ ਨਹੀਂ ਪੈਂਦਾ। ਆਖੋ ਸਤਨਾਮ। ਜਦੋਂ ਇਸ ਤਰ੍ਹਾਂ ਕਿਹਾ ਤੇ ਸਾਧ ਸੰਗਤ ਘਰ ਗਿਆ, ਬਚਨ ਕਮਾਇਆ। ਕਈ ਮਹੀਨੇ ਤੇ ਕਈ ਸਾਲ ਸ਼ਰਾਬ ਨਹੀਂ ਪੀਤੀ, ਵਧੀਆ ਰਿਹਾ। ਪਰ ਦੁਖਾਂਤ ਇਹ ਹੈ ਵੀ ਭਾਵੇਂ ਉਹ ਬੀਜ ਕਿੱਕਰ ਦਾ ਹੋਵੇ ਤੇ ਭਾਵੇਂ ਫੁੱਲਾਂ ਦਾ ਹੋਵੇ, ਜੇ ਬੀਜ ਪਿਆ ਤੇ ਉੱਗੂਗਾ। ਧਰਤੀ 'ਚ ਪਿਆ ਬੀਜ ਉੱਗ ਪੈਣਾ, 15 ਦਿਨਾਂ ਨੂੰ ਉੱਗ ਜੇ, ਮਹੀਨੇ ਨੂੰ ਉੱਗ ਜੇ, 6 ਮਹੀਨਿਆਂ ਨੂੰ ਉੱਗ ਜੇ, ਸਾਲ ਬਾਅਦ ਉੱਗ ਜੇ, 2 ਸਾਲਾਂ ਬਾਅਦ ਉੱਗ ਜੇ। ਕਈ ਬੀਜ ਇਹੋ ਜਿਹੇ ਆ 10-15 ਸਾਲਾਂ ਬਾਅਦ ਉੱਗਦੇ ਆ। ਕਈ ਧਰਤੀ 'ਚ ਬੀਜ ਇਹੋ ਜਿਹੇ ਪਏ ਆ 20 ਸਾਲਾਂ ਬਾਅਦ, 50 ਸਾਲਾਂ ਬਾਅਦ ਉਹਨਾਂ ਨੇ ਉੱਗਣਾ। ਇਹੋ ਜਿਹੇ ਬੀਜ ਵੀ ਹੈ ਤੇ ਇਹੋ ਜਿਹੇ ਦਰਖਤ ਵੀ ਹੈ। ਜਿੰਨੀ ਲੰਮੀ ਉਮਰ ਹੁੰਦੀ ਹੈ ਦਰਖਤ ਦੀ, ਓਨਾ ਬੀਜ ਬਾਹਰ ਆਉਣ 'ਚ ਟਾਈਮ ਲੈਂਦਾ। ਤੇ ਸਾਧ ਸੰਗਤ ਬਹੁਤ ਚਿਰ ਬਹੁਤ ਵਧੀਆ ਰਿਹਾ, ਚੰਗਾ ਰਿਹਾ, ਪਰ ਮਾੜੀ ਕਿਸਮਤ, ਦੁਰਮਤ, ਭੈੜੀ ਮੱਤ ਅੰਦਰੋਂ ਫੇਰ ਜਾਗ ਪਈ। ਮਾੜੇ ਬੰਦਿਆਂ ਇਹ ਮਾੜਿਆਂ ਦਾ ਸੰਗ ਹੋ ਗਿਆ, ਸ਼ਰਾਬ ਪੀ ਲਈ, ਕੋਠੇ ਤੇ ਚੜ ਗਿਆ ਤੇ ਕੀ ਕਰਦਾ ਫੇਰ? ਉਹੀ ਨਿੰਦਿਆ ਤਾਂ ਪਹਿਲਾਂ ਕਰਦਾ ਹੀ ਸੀ, ਮਹਾਰਾਜ ਦੇ ਖਿਲਾਫ ਤਾਂ ਬੋਲਦਾ ਹੀ ਸੀ। ਉਹੇ ਜੇ ਬੋਲ ਬੋਲੇ ਜਿਹੜੇ ਆਪਾਂ ਸੁਣ ਵੀ ਨਹੀਂ ਸਕਦੇ। ਬਹੁਤ ਕੁਝ ਬੋਲਿਆ। ਉਹ ਗੁਰੂਆ ਤੇਰੀ ਸਿੱਖੀ ਛੱਡੀ, ਇਸ ਤਰ੍ਹਾਂ ਕਿਹਾ। ਸ਼ਰਾਬ ਦੇ ਨਸ਼ੇ 'ਚ ਜਦੋਂ ਅਟਾਰੀ ਤੇ ਚੜਿਆ ਤਾਂ ਪੂਰਾ ਉੱਚੀ ਵੀ ਹਵਾ ਦਾ ਆਨੰਦ ਲੈਣ ਵਾਸਤੇ, ਨਾਲੇ ਨਿੰਦਿਆ ਕਰੀ ਗਿਆ, ਨਾਲੇ ਪੁੱਠਾ ਬੋਲੀ ਗਿਆ, ਆਖਰਕਾਰ ਨਸ਼ੇ 'ਚ ਧੁੱਤ ਥੱਲੇ ਡਿੱਗ ਪਿਆ, ਮੌਤ ਹੋ ਗਈ। ਤੇ ਸਾਧ ਸੰਗਤ, ਭਾਵੇਂ ਕਿ ਗੁਰੂ ਸਾਹਿਬ ਕੋਲ ਆ ਕੇ ਲੋਕ ਵੀ ਕਹਿੰਦੇ ਸੀ ਮਹਾਰਾਜ ਤੁਹਾਡੀ ਨਿੰਦਿਆ ਕਰਦਾ ਹੈ, ਵਿਰੋਧਤਾ ਕਰਦਾ ਹੈ, ਬਹੁਤ ਪੁੱਠਾ ਬੋਲਦਾ ਹੈ, ਪਰ ਸੱਚੇ ਪਾਤਸ਼ਾਹ ਨੇ ਕਦੇ ਪਰਵਾਹ ਨਹੀਂ ਕੀਤੀ। ਤੇ ਸਾਧ ਸੰਗਤ ਜਦੋਂ ਡਿੱਗਿਆ, ਥਾਂ ਹੀ ਖਤਮ ਹੋ ਗਿਆ। ਤੇ ਜੇ ਗੁਰੂ ਦਾ ਬਚਨ ਕਮਾਉਂਦਾ ਤੇ ਸਦਾ ਹੀ ਜੀਵਿਤ ਰਹਿੰਦਾ, ਚੰਗਾ ਰਹਿੰਦਾ। ਇਹ ਗੁਰੂ ਦੇ ਬਚਨ ਦੀ ਤਾਕਤ ਬਚਾ ਲੈਂਦੀ ਹੈ ਤੇ ਜਿਹੜਾ ਨਹੀਂ ਮੰਨਦਾ ਉਹ ਛੇਤੀ ਉਹਦੀ ਛੁੱਟੀ ਹੋ ਜਾਂਦੀ ਹੈ। ਮਹਾਰਾਜ ਦੀ ਬਾਣੀ ਕਹਿੰਦੀ, ਜਦੋਂ ਦੁਨਿਆਵੀ ਤੌਰ ਤੇ ਕੋਈ ਵੀ ਨਸ਼ਾ ਕਰਦੇ ਆ, ਨਸ਼ਾ ਮੱਤ ਨੂੰ ਬਾਹਰ ਕੱਢ ਦਿੰਦਾ ਹੈ। ਆਪਣਾ ਪਰਾਇਆ ਨਾ ਪਛਾਣੀ ਖਸਮੋਂ ਧੱਕੇ ਖਾਹੇ। ਜਦੋਂ ਇਹ ਬਰਲ ਅੰਦਰ ਪੈਂਦੀ ਹੈ, ਸ਼ਰਾਬ ਅੰਦਰ ਪੈਂਦੀ ਹੈ, ਬੰਦਾ ਭੁੱਲ ਜਾਂਦਾ ਘਰ 'ਚ ਸਾਰਿਆਂ ਨੂੰ, ਇਹ ਮੇਰੀ ਮਾਂ ਹੈ, ਪਿਓ ਹੈ, ਇਹ ਮੇਰੇ ਭਰਾ ਹੈ। ਫਿਰ ਰਿਸ਼ਤੇ ਨਾਤੇ ਨਸ਼ਾ ਭੁਲਾ ਦਿੰਦਾ ਹੈ, ਪਾਪ ਕਮਾਉਂਦਾ ਫਿਰ ਬੰਦਾ। ਤਾਂ ਕਰਕੇ ਮਹਾਰਾਜ ਨੇ ਕਿਹਾ ਵੀ ਇਹ ਚੀਜ਼ ਤੋਂ ਦੂਰ ਹੋ। ਨਸ਼ਾ ਤਾਂ ਕਾਸੇ ਦਾ ਵੀ ਹੋਵੇ, ਨਸ਼ਾ ਮਾਇਆ ਦਾ ਵੀ ਹੋ ਜਾਂਦਾ, ਪੈਸਿਆਂ ਦਾ ਵੀ ਹੋ ਜਾਂਦਾ, ਕਿਸੇ ਉੱਚੇ ਅਹੁਦੇ ਦਾ ਵੀ ਹੋ ਜਾਂਦਾ, ਨਸ਼ਾ ਹੰਕਾਰ ਦਾ ਵੀ ਚੜ ਜਾਂਦਾ ਹੈ, ਨਸ਼ਾ ਜਵਾਨੀ ਦਾ ਵੀ ਹੁੰਦਾ। ਕੋਈ ਵੀ ਚੀਜ਼ ਲੋੜ ਤੋਂ ਵੱਧ ਮਿਲ ਜੇ ਬੰਦੇ ਨੂੰ, ਉਸ ਚੀਜ਼ ਦਾ ਨਸ਼ਾ ਹੋ ਜਾਂਦਾ। ਮਹਾਰਾਜ ਕਹਿੰਦੇ ਮੁਖ ਆਵਤ ਤਾਕੈ ਦੁਰਗੰਧ, ਜਿਵੇਂ ਉਹਦੇ ਮੁਖ ਚੋਂ ਨਿੰਦਿਆ ਰੂਪੀ ਦੁਰਗੰਧ ਆਉਂਦੀ ਸੀ, ਅਸੀਂ ਇਹ ਧਿਆਨ ਰੱਖਣਾ ਵੀ ਮੇਰੇ ਮੂੰਹ ਚੋਂ ਮੁਸ਼ਕ ਨਾ ਮਾਰੇ। ਦੁਨਿਆਵੀ ਤੌਰ ਤੇ ਆਪਾਂ ਦਾਤਨ ਬੁਰਸ਼ ਕਰਦੇ ਆ ਨਾ, ਚੰਗੀਆਂ ਟੂਪਾਂ ਲਿਆਉਣੇ ਆ ਵੀ ਕੋਈ ਕਿਸੇ ਕੋਲ ਖੜੇ ਹੋਈਏ ਤੇ ਅਗਲੇ ਨੇ ਆਖਣਾ ਵੀ ਇਹਦੇ ਮੂੰਹ ਚੋਂ ਮੁਸ਼ਕ ਮਾਰਦੀ ਸੀ। ਆਪਣਾ ਸਾਡਾ ਕੋਈ ਜਵਾਕ ਵੀ ਕੋਈ 2-4 ਦਿਨ ਬੁਰਸ਼ ਨਾ ਕਰੇ, ਉਹਦੇ ਦੰਦ ਵੇਖ ਕੇ ਵੀ ਆਪਾਂ ਧੱਕੇ ਨਾਲ ਕਰਾਉਣੇ ਵੀ ਚੱਕ ਬੁਰਸ਼ ਕਰ। ਅੱਛਾ, ਤੇ ਮਨ ਚੋਂ ਜਿਹੜੀ ਮੁਸ਼ਕ ਆਉਂਦੀ ਹੈ, ਦਿਮਾਗ ਜਿਹੜਾ ਮੁਸ਼ਕ ਗਿਆ, ਮਨ ਸਾਡਾ ਮੁਸ਼ਕ ਗਿਆ, ਇਹਦੇ ਤੇ ਤਾਂ ਕੰਮ ਹੀ ਨਹੀਂ ਕੀਤਾ, ਇਹ ਤਾਂ ਆਪਾਂ ਸਮਝਾਇਆ ਨਹੀਂ ਆਪਣੇ ਬੱਚਿਆਂ ਨੂੰ। ਮਹਾਰਾਜ ਇਹੀ ਚੀਜ਼ ਸਮਝਾਉਂਦੇ ਆ ਵੀ ਜਿੱਥੇ ਤਨ ਦੀ ਸਫਾਈ ਰੱਖਣੀ, ਉੱਥੇ ਮਨ ਦੀ ਸਫਾਈ ਰੱਖਣੀ ਹੈ। ਮਨ ਨਾ ਸਾਡਾ ਮੁਸ਼ਕ ਜੇ, ਵਗਦਾ ਹੋਇਆ ਪਾਣੀ ਸੁੱਚਾ ਰਹਿੰਦਾ, ਖੜ ਜੇ ਮੁਸ਼ਕ ਆਉਣ ਲੱਗ ਜਾਂਦੀ ਹੈ। ਅਗਲਾ ਬਚਨ ਸੱਚੇ ਪਾਤਸ਼ਾਹ ਕਹਿੰਦੇ, ਬਿਨ ਸਿਮਰਨ ਦਿਨ ਰੈਣ ਬਿਰਥਾ ਬਿਹਾਏ। ਅੱਛਾ, ਜਿਹੜਾ ਸਾਰਾ ਦਿਨ ਹੈ, ਜਿਹੜੇ ਬੰਦੇ ਨੇ ਬਾਣੀ ਨਹੀਂ ਪੜ੍ਹੀ, ਸਿਮਰਨ ਨਹੀਂ ਕੀਤਾ, ਸੇਵਾ ਨਹੀਂ ਕੀਤਾ, ਉਹਦਾ ਦਿਨ ਕਹਿੰਦੇ ਬਿਰਥਾ ਚਲਿਆ ਗਿਆ, ਉਹਦਾ ਸਮਾਂ, ਟਾਈਮ, ਦਿਨ ਅਜਾਈ ਗਿਆ ਖਾਲੀ। ਕਹਿੰਦੇ ਮੇਘ ਬਿਨਾ ਜਿਉ ਖੇਤੀ ਜਾਏ, ਬਿਨਾ ਪਾਣੀ ਤੋਂ, ਸਿੰਚਾਈ ਤੋਂ ਤੇ ਬਿਨਾ ਮੀਂਹ ਤੋਂ ਖੇਤੀ ਫਸਲ ਬੇਕਾਰ ਹੈ, ਸੁੱਕ ਜਾਂਦੀ ਹੈ ਫਸਲ ਜੇ ਪਾਣੀ ਨਾ ਮਿਲੇ ਤਾਂ। ਜਿਵੇਂ ਪੜ੍ਹਦੇ ਆ ਨਾ, ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲਹੁ RAM।
ਸਾਧ ਸੰਗਤ, ਇਹ ਸਾਡੇ ਕਰਮ ਹੈ। ਕਹਿੰਦੇ ਜਲ ਬਿਨ ਸਾਖ ਕੁਮਲਾਵਤੀ, ਜਲ ਬਿਨ ਸਾਖ ਕੁਮਲਾ ਜਾਂਦੀ ਹੈ ਜਿਵੇਂ, ਉਪਜੈ ਨਾਹੀ ਦਾਮ। ਪਾਣੀ ਤੋਂ ਬਗੈਰ, ਜਲ ਤੋਂ ਬਗੈਰ ਜੜ ਸੁੱਕ ਗਈ, ਦਾਮ ਨਹੀਂ ਪੈਂਦਾ, ਮੁੱਲ ਨਹੀਂ ਪੈਂਦਾ, ਝਾੜ ਘਟ ਜਾਂਦਾ। ਉਸੇ ਤਰ੍ਹਾਂ ਸਾਡੀ ਜ਼ਿੰਦਗੀ ਦਾ ਝਾੜ ਘਟ ਰਿਹਾ। ਗੋਬਿੰਦ ਭਜਨ ਬਿਨ ਬ੍ਰਿਥੇ ਸਭ ਕਾਮ। ਚਲੋ ਮੇਰੇ ਵਰਗਾ ਕਵੇ ਤਾਂ ਵੱਖਰੀ ਗੱਲ ਹੈ, ਗੁਰੂ ਅਰਜਨ ਦੇਵ ਜੀ ਕਹਿ ਰਹੇ ਵੀ ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ। ਦੱਸੋ ਹੈ ਕਿ ਨਹੀਂ ਬਿਰਥੇ? ਕਿ ਜ਼ਰੂਰੀ ਉਹ ਹੈ? ਅਸੀਂ ਕਹਿੰਦੇ ਫਲਾਨਾ ਕੰਮ ਜ਼ਰੂਰੀ ਹੈ, ਉਹ ਕੰਮ ਜ਼ਰੂਰੀ, ਕੁਝ ਵੀ ਨਹੀਂ। ਇੱਥੇ ਤਾਂ ਵੱਡੇ ਵੱਡੇ ਆਏ, ਜ਼ਰੂਰੀ ਕੰਮ ਕਰਕੇ ਤੁਰਦੇ ਲੱਗੇ। ਆਪਾਂ ਵੀ ਜ਼ਰੂਰੀ ਕੰਮ ਇੱਕ ਦਿਨ ਨਿਬੜ ਜਾਣਗੇ, ਉਦੋਂ ਬਾਅਦ ਕੌਣ ਕਰੂਗਾ? ਇਹ ਵਹਿਮ ਆਪਾਂ ਮਨੋਂ ਕੱਢੀਏ। ਗੋਬਿੰਦ ਭਜਨ ਬਿਨ ਬ੍ਰਿਥੇ ਸਭ ਕਾਮ। ਜੇ ਕਿਤੇ ਦੁਨੀਆ ਇਹ ਗੱਲ ਸਮਝ ਲਹੇ, ਜਿਉਂ ਕਿਰਪਨ ਕੇ ਨਿਰਾਰਥ ਦਾਮ। ਕਿਰਪਨ ਕੰਜੂਸ ਨੂੰ ਕਹਿੰਦੇ ਆ। ਕੰਜੂਸ ਸਾਰੀ ਉਮਰ ਧਨ ਜੋੜਦਾ, ਆਪਦੇ ਕੰਮ ਇੱਕ ਪੰਜੀ ਨਹੀਂ ਆਉਂਦੀ ਤੇ ਸਾਰਾ ਹੀ ਛੱਡ ਜਾਂਦਾ। ਕੰਜੂਸ ਬੰਦੇ ਦੀ ਮਾਇਆ ਆਪ ਨਹੀਂ ਉਹ ਵਰਤਦਾ, ਮਗਰਲਿਆਂ ਲਈ ਛੱਡ ਜਾਂਦਾ ਸਾਰਾ ਕੁਝ। ਤਾਂ ਕਰਕੇ ਕਹਿੰਦੇ ਧੰਨ ਧੰਨ ਜਿਹ ਤੇ ਜਨ ਜਿਹ ਘਟ ਬਸਿਓ ਹਰਨਾਉ। ਉਹ ਸਰੀਰ ਧੰਨ ਹੈ ਜਿਹਦੇ ਹਿਰਦੇ 'ਚ ਪ੍ਰਮਾਤਮਾ ਦਾ ਨਾਮ ਵਸ ਗਿਆ। ਹੁਣ ਅਗਲੀ ਪੰਕਤੀ ਵਿੱਚ ਸੱਚੇ ਪਾਤਸ਼ਾਹ ਕਹਿੰਦੇ ਨਾਨਕ ਤਾਕੈ ਬਲ ਬਲ ਜਾਓ, ਬਾਰੇ ਬਾਰੇ ਜਾਈਏ, ਬਲਿਹਾਰ ਜਾਈਏ। ਰਹਿਤ ਅਵਰ ਕਛ ਅਵਰ ਕਮਾਵਤ। ਹੁਣ ਅਗਲੀ ਪੌੜੀ ਸ਼ੁਰੂ ਹੁੰਦੀ ਹੈ। ਇਹ ਹੁਣ ਆਪਾਂ ਧਿਆਨ ਰੱਖਣਾ, ਜ਼ਰੂਰ ਕੋਸ਼ਿਸ਼ ਕਰਿਓ, ਬੰਦਾ ਕਰ ਤਾਂ ਨਹੀਂ ਸਕਦਾ ਇਹੋ ਜਿਹੇ ਭਿਆਨਕ ਸਮੇਂ 'ਚ। ਰਹਿਤ ਅਵਰ ਕਛ ਅਵਰ ਕਮਾਵਤ, ਜਿੱਥੋਂ ਸਾਡੇ ਦੁੱਖ ਸ਼ੁਰੂ ਹੁੰਦੇ ਆ। ਬਾਹਰੀ ਮੇਕਅਪ ਹੋਰ, ਬਾਹਰੀ ਬਾਣਾ ਹੋਰ ਤੇ ਅੰਦਰ ਕੁਝ ਹੋਰ, ਉਦੋਂ ਸਾਰੀ ਗੜਬੜ ਹੈ। ਰਹਿਣੀ ਬਹਿਣੀ ਸਹਿਣੀ ਕੁਝ ਹੋਰ ਹੈ, ਦਿਖਾਵਾ ਕੁਝ ਹੋਰ ਕਰੀ ਜਾਂਦਾ ਹੈ। ਵੀ ਮਨ ਕਰਕੇ ਬੰਦਾ ਕੁਝ ਹੋਰ ਸੀ, ਬਾਹਰੋਂ ਦਿਖਾਵਾ ਇਹ ਕੀਤਾ। ਕਹਿੰਦੇ ਰਹਿਤ ਅਵਰ। ਅਗਲੀ ਪੰਕਤੀ ਕਹਿੰਦੇ ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਉੱਤੋਂ ਉੱਤੋਂ ਤਾਂ ਰੱਬ ਦੀਆਂ ਗੱਲਾਂ ਬਹੁਤ ਕਰਦਾ ਹੈ, ਪਿਆਰ ਦੀਆਂ ਪ੍ਰੇਮ ਦੀਆਂ ਗੱਲਾਂ ਬਹੁਤ ਕਰਦਾ, ਪਰ ਮਨ ਕਰਕੇ ਪ੍ਰੇਮ ਹੈ ਹੀ ਨਹੀਂ ਪਰਮਾਤਮਾ ਨਾਲ, ਸਿਰਫ ਦਿਖਾਵਾ, ਮੂੰਹ ਦੇ ਨਾਲ ਗੰਢਾਂ ਬੰਨੀ ਜਾਂਦਾ ਵੀ ਰੱਬ ਐ ਹੁੰਦਾ, ਰੱਬ ਨਾਲ ਪ੍ਰੇਮ ਕਰੋ, ਨਾਮ ਜਪੋ, ਦਾਨ ਪੁੰਨ ਕਰੋ, ਚੰਗੀਆਂ ਚੰਗੀਆਂ ਗੱਲਾਂ ਮੂੰਹ ਤੋਂ ਕੇਵਲ, ਤੇ ਮਨ ਕੀ ਹੈ? ਮਨ ਖੋਟਾ।
ਮਨ 'ਚ ਤਾਂ ਉਹ ਪ੍ਰੇਮ ਭਾਵਨਾ ਸ਼ਰਧਾ ਹੈ ਹੀ ਨਹੀਂ, ਤੇ ਗੱਲਾਂ ਕਰਦਾ ਨਾ ਜਿਹੜਾ ਉੱਤੋਂ ਉੱਤੋਂ, ਉਹਦਾ ਪਤਾ ਲੱਗ ਜਾਂਦਾ, ਕਿਉਂਕਿ ਜਦੋਂ ਉਹਦੇ ਨਾਲ ਵਿਚਰਦੇ ਆ ਵੀ ਗੱਲਾਂ ਹੋਰ, ਕਰਨੀ ਹੋਰ। ਤੇ ਸਾਧ ਸੰਗਤ, ਗੁਰੂ ਸਾਹਿਬ ਕਹਿੰਦੇ ਜਾਣਨ ਹਾਰ ਪ੍ਰਭੂ ਪ੍ਰਵੀਨ। ਉਹ ਤਾਂ ਜਾਣਦਾ ਹੈ, ਮਹਾਰਾਜ ਤਾਂ ਸਾਰਾ ਕੁਝ ਜਾਣਦਾ ਹੈ, ਜਾਣਨਹਾਰ ਹੈ। ਉਹਨੂੰ ਤੂੰ ਮੂਰਖ ਥੋੜੀ ਬਣਾ ਲੇਗਾ। ਹੋ ਸਕਦਾ ਦੁਨੀਆ ਤੇਰੀਆਂ ਗੱਲਾਂ ਸੁਣ ਕੇ ਤੇਰੇ ਮਗਰ ਲੱਗ ਜੇ, ਵੀ ਉੱਤੋਂ ਉੱਤੋਂ ਗੱਲਾਂ ਸੁਣੇ ਲੋਕ ਆਖਣਾ ਵੀ ਰੱਬ ਦੀਆਂ ਗੱਲਾਂ ਕਰਦਾ। ਕਹਿੰਦੇ ਬਾਹਰ ਭੇਖ ਨਾ ਕਾਹੂ ਭੀਨ, ਤੇਰੇ ਬਾਹਰੀ ਭੇਖ ਨਾਲ ਉਹ ਪ੍ਰਸੰਨ ਨਹੀਂ ਹੋਣਾ, ਉਹ ਖੁਸ਼ ਨਹੀਂ ਹੋਣਾ, ਇਹ ਯਾਦ ਰੱਖੀ। ਤਾਂ ਕਰਕੇ ਨਕਲੀ ਨਹੀਂ ਬਣਨਾ, ਅਸਲੀ ਬਣਨਾ, ਅਸਲੀ ਪ੍ਰੇਮ ਕਰਨਾ। ਕਹਿੰਦੇ ਅਵਰ ਉਪਦੇਸ਼ੈ ਆਪ ਨਾ ਕਰੈ। ਹੁਣ ਇਹ ਯਾਦ ਰੱਖਿਓ, ਬਹੁਤਿਆਂ ਦੀ ਆਦਤ ਇਹ ਹੁੰਦੀ ਹੈ, ਤੁਹਾਨੂੰ ਮੋੜਾਂ ਤੇ ਮਿਲ ਜਾਣਗੇ, ਆਮ ਹੀ ਮਿਲ ਜਾਣਗੇ, ਵੀ ਦੂਜਿਆਂ ਨੂੰ ਭਰ ਭਰ ਕੇ ਉਪਦੇਸ਼, ਵਾਧੂ ਉਪਦੇਸ਼, ਤੇ ਆਪਦਾ ਬੁਰਾ ਹਾਲ, ਆਪਣੇ ਆਪ 'ਚ ਕੁਝ ਨਹੀਂ ਕੱਢਣ ਪਾਉਣ ਨੂੰ, ਆਪ ਜਮਾ ਖਾਲੀ ਤੇ ਦੂਜਿਆਂ ਨੂੰ ਭਰ ਭਰ ਕੇ ਉਪਦੇਸ਼ ਲਈ ਭੰਡਾਰੇ ਉਹਨਾਂ ਕੋਲ, ਜਿੰਨਾ ਮਰਜ਼ੀ ਬੋਲੀ ਜਾਣ, ਜਿੰਨਾ ਮਰਜ਼ੀ ਉਹਨਾਂ ਨੂੰ ਸੁਣੀ ਜਾਓ, ਐਂ ਲੱਗਦਾ ਵੀ ਗਿਆਨ ਹੀ ਇਹਨੂੰ ਬਹੁਤ ਹੈ। ਦੂਜਿਆਂ ਨੂੰ ਉਪਦੇਸ਼ ਦੇਣ ਵਾਲਾ ਜਦੋਂ ਆਪ ਨਹੀਂ ਕਰਦਾ, ਮਹਾਰਾਜ ਕਹਿੰਦੇ ਆਵਤ ਜਾਵਤ ਜਨਮੈ ਮਰੈ। ਉਹ ਕਹਿੰਦੇ ਸਦਾ ਸਦਾ ਲਈ ਜੰਮੇਗਾ, ਮਰੇਗਾ, ਉਹਦੇ ਪਤਾ ਨਹੀਂ ਕਿੰਨੇ ਕੁ ਜਨਮ ਲੈਣੇ ਪੈਣਗੇ ਬਾਰ-ਬਾਰ। ਖੇਡ ਜਨਮ ਦੀ ਹੀ ਕਰਨੀ ਹੈ। ਕਈ ਵਾਰ ਨਾ ਤੁਸੀਂ ਵੇਖੋਗੇ ਬਹੁਤੀ ਭਗਤੀ ਕਰਨ ਵਾਲੇ ਬੰਦੇ ਬਿਮਾਰ ਜ਼ਿਆਦੇ ਹੁੰਦੇ ਆ, ਰੋਗ ਜ਼ਿਆਦੇ ਹੁੰਦੇ ਆ। ਤੇ ਮਹਾਂਪੁਰਖਾਂ ਨੂੰ ਪੁੱਛਿਆ ਜੀ ਵੀ ਇੰਨੀ ਭਗਤੀ ਨਿਤਨੇਮ ਹੈ ਤੇ ਇੰਨੀਆਂ ਬਿਮਾਰੀਆਂ ਕਿਉਂ ਐ? ਉਹ ਕਹਿੰਦੇ ਵੀ ਹੁਣ ਤੈਨੂੰ ਇਸੇ ਜਨਮ 'ਚ ਹੀ ਮੁਕਤ ਕਰਨਾ, ਹੁਣ ਤੇਰਾ ਅਗਲਾ ਪਿਛਲਾ ਸਾਰਾ ਖਤਮ ਕਰਨਾ ਹੈ, ਸਾਰਾ ਹੀ ਖਤਮ ਕਰਨਾ ਹੈ। ਵੀ ਜੇ ਜਿਹੜੀ ਤੈਨੂੰ ਕੋਈ ਅਗਲੇ ਜਨਮ 'ਚ ਹੋਣੀ ਸੀ ਇਸੇ 'ਚ ਹੀ ਕੱਢਤੀ, ਹੁਣ ਆਵਾ ਗਵਣ ਦਾ ਚੱਕਰ ਹੀ ਖਤਮ ਕਰ ਦੇਣਾ। ਸਰੀਰਕ ਰਿਸ਼ਤੇ ਤਾਂ ਇੱਥੇ ਹੀ ਹੈ ਨਾ। ਸਾਧ ਸੰਗਤ, ਹੁਣ ਇੱਥੇ ਮਹਾਰਾਜ ਕਹਿੰਦੇ ਆਵਤ ਜਾਵਤ ਜਨਮੈ ਮਰੈ, ਆਊਆ ਜਾਊਆ ਜੰਮੂਆ ਤੇ ਮਰੂਆ। ਅੱਗੇ ਸੱਚੇ ਪਾਤਸ਼ਾਹ ਕਹਿੰਦੇ ਜਿਸ ਕੈ ਅੰਤਰ ਬਸੈ ਨਿਰੰਕਾਰ, ਜਿਹਦੇ ਅੰਦਰ ਪ੍ਰਮਾਤਮਾ ਵਸ ਗਿਆ, ਕਹਿੰਦੇ ਤਿਸ ਕੀ ਸੀਖ ਤਰੈ ਸੰਸਾਰ। ਹੁਣ ਬਹੁਤਾਤ 90-95% ਗਿਣਤੀ ਉਹਨਾਂ ਦੀ ਹੈ ਵੀ ਅਵਰ ਉਪਦੇਸ਼ੈ ਆਪ ਨਾ ਕਰੈ, ਦੂਜਿਆਂ ਨੂੰ ਉਪਦੇਸ਼ ਵਾਧੂ, ਆਪ ਨਹੀਂ ਕੋਈ ਸੱਚ ਤੇ ਤੁਰਨਾ ਤੁਰਨਾ, ਉਪਦੇਸ਼ ਦੂਜਿਆਂ ਨੂੰ ਭਰ ਭਰ ਕੇ ਹੈ।